ਥੱਲੇ ਸਾਨੂੰ ਡੋਬਣ ਵਾਲੇ, ਉੱਤੇ ਬੈਠਾ ਤਾਰਨ ਵਾਲਾ। ਥੱਲੇ ਸਾਨੂੰ ਡੋਬਣ ਵਾਲੇ, ਉੱਤੇ ਬੈਠਾ ਤਾਰਨ ਵਾਲਾ। ਬਾਜਾਂ ਵਾਲਾ ਨਾਲ ਆ ਸਾਡੇ, ਬਾਜਾਂ ਵਾਲਾ ਨਾਲ ਆ ਸਾਡੇ, ਗੇੜਾ ਸਾਨੂੰ ਮਾਰਨ ਵਾਲਾ। ਥੱਲੇ ਸਾਨੂੰ ਡੋਬਣ ਵਾਲੇ, ਉੱਤੇ ਬੈਠਾ ਤਾਰਨ ਵਾਲਾ। ਥੱਲੇ ਸਾਨੂੰ ਡੋਬਣ ਵਾਲੇ, ਉੱਤੇ ਬੈਠਾ ਤਾਰਨ ਵਾਲਾ। ਪਾਣੀ ਨਾਲ ਪੰਜਾਬ ਡੋਬ ਦੋ, ਸਾਲੇ ਕਈ ਕਹਿਣ ਮੰਤਰੀ। ਸਾਰੇ ਕਹਿੰਦੇ ਗੇਟ ਖੋਲ੍ਹ ਦੋ, ਬਚੂ ਨਾ ਬਾਂਸ ਬੰਸਰੀ। ਸਾਰੇ ਕਹਿੰਦੇ ਗੇਟ ਖੋਲ੍ਹ ਦੋ, ਬਚੂ ਨਾ ਬਾਂਸ ਬੰਸਰੀ। ਦੱਲੇ ਕਈ ਬਿਆਨ ਦਿੰਦੇ, ਦੱਲੇ ਕਈ ਬਿਆਨ ਦਿੰਦੇ, ਦਿਲ ਨੂੰ ਜਮਾਂ ਸਾੜਨ ਵਾਲਾ। ਥੱਲੇ ਸਾਨੂੰ ਡੋਬਣ ਵਾਲੇ, ਉੱਤੇ ਬੈਠਾ ਤਾਰਨ ਵਾਲਾ। ਥੱਲੇ ਸਾਨੂੰ ਡੋਬਣ ਵਾਲੇ, ਉੱਤੇ ਬੈਠਾ ਤਾਰਨ ਵਾਲਾ। ਆਪਣਾ ਸਰਬੰਸ ਵਾਰ ਕੇ ਸਿੱਖੀ ਦੀਆਂ ਰੱਖ ਗਿਆ ਨੀਹਾਂ। ਵਸਦਾ ਮੇਰਾ ਰਹੇ ਖਾਲਸਾ, ਇਹ ਮੇਰੇ ਪੁੱਤਰ ਧੀਆਂ। ਵਸਦਾ ਮੇਰਾ ਰਹੇ ਖਾਲਸਾ, ਇਹ ਮੇਰੇ ਪੁੱਤਰ ਧੀਆਂ। ਸਾਨੂੰ ਕਿੱਦਾਂ ਮਰਨੇ ਉਹ ਦੇ ਦੂ, ਸਾਨੂੰ ਕਿੱਦਾਂ ਮਰਨੇ ਉਹ ਦੇ ਦੂ, ਬੱਚੇ ਸਭ ਵਾਰਨ ਵਾਲਾ। ਥੱਲੇ ਸਾਨੂੰ ਡੋਬਣ ਵਾਲੇ, ਉੱਤੇ ਬੈਠਾ ਤਾਰਨ ਵਾਲਾ। ਥੱਲੇ ਸਾਨੂੰ ਡੋਬਣ ਵਾਲੇ, ਉੱਤੇ ਬੈਠਾ ਤਾਰਨ ਵਾਲਾ। ਮਿੱਟੀ ਤੇ ਨਾਲ।